ਦਿਲਬਾਗ ਸਿੰਘ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਇੱਕ ਵਰਕਰ ਨਹੀਂ, ਇੱਕ ਜਰਨੈਲ ਸੀਗਾ, ਜਿਨ੍ਹਾਂ ਨੇ ਦਿੱਲੀ ਦਾ ਮੋਰਚਾ ਵੀ ਸਾਡੇ ਨਾਲ ਲੜਿਆ, ਹੁਣ ਵੀ ਸ਼ੰਭੂ ਦਾ ਮੋਰਚਾ ਲੜ ਰਹੇ ਆ ਔਰ ਉਨੱਤੀ ਤਰੀਕ ਨੂੰ ਇਹ ਮੋਰਚੇ ਤੋਂ ਵਾਪਸ ਆਏ ਆ ਔਰ ਤੀਹ ਤਰੀਕ ਨੂੰ ਇੱਥੇ ਮਾਲੇਵਾਲ ਪੁਲ ਦੇ ਉੱਪਰ
ਅਮਰ ਰਹੇ, ਅਮਰ ਰਹੇ।
ਸਰਦਾਰ ਦਿਲਬਾਗ ਸਿੰਘ ਅਮਰ ਰਹੇ। ਹੁਣ ਇੱਕ ਮਿੰਟ ਦੀ ਆਪਾਂ ਸ਼ਰਧਾਂਜਲੀ ਲਾਵਾਂਗੇ ਸਾਰੇ, ਫਿਰ ਆਪਾਂ ਬਿਲਕੁਲ ਅੱਖਾਂ ਬੰਦ ਕਰਕੇ ਆਪਣੇ ਵਾਹਿਗੁਰੂ ਨੂੰ ਯਾਦ ਕਰੀਏ।
ਉਹ
ਸਰਦਾਰ ਦਿਲਬਾਗ ਸਿੰਘ ਜੀ ਅਮਰ ਰਹਿਣ। ਅੱਜ ਬਹੁਤ ਦੁੱਖ ਭਰੀ ਖਬਰ ਮਿਲੀ ਕਿ ਸਾਡੇ ਛੋਟੇ ਵੀਰ ਸਰਦਾਰ ਦਿਲਬਾਗ ਸਿੰਘ ਜੀ ਪੱਬਾ ਵਾਲੀ, ਜਿਨ੍ਹਾਂ ਨੂੰ ਮੈਂ ਇੱਥੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਵਰਕਰ ਨਹੀਂ, ਇੱਕ ਜਰਨੈਲ ਗਿਣਦਾ, ਜਿਨ੍ਹਾਂ ਨੇ ਵੀਹ ਸੌ ਵੀਹ ਚ ਦਿੱਲੀ ਮੋਰਚਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਿਆ। ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਟਾਈਮ ਟੂ ਟਾਈਮ ਜਿਹੜੀ ਹਾਜ਼ਰੀ ਮਿਲੀ ਉਹ ਭਰਦੇ ਰਹੇ ਨੇ। ਉਨੱਤੀ ਤਰੀਕ ਨੂੰ ਪਿਛਲੀ ਨੂੰ ਇਹ ਸ਼ੰਭੂ ਮੋਰਚੇ ਤੋਂ ਵਾਪਸ ਆਏ ਨੇ। ਤੀਹ ਤਰੀਕ ਨੂੰ ਅਸੀਂ ਮਾਲੇਵਾਲ ਪੁਲੀ ਦੇ ਉੱਤੇ ਜਾਮ ਲਾਇਆ ਸੀਗਾ ਪੰਜਾਬ ਬੰਦ ਕਰਕੇ। ਉੱਥੇ ਵੀ ਇਹ ਬਾਰ-ਬਾਰ ਆਪਣੀਆਂ ਕਿਸਾਨਾਂ ਦੀਆਂ ਗੱਲਾਂ ਕਰਦੇ ਹੋਏ, ਐਮ ਐਸ ਪੀ ਦੀ ਮੰਗ ਬਾਰੇ ਸੋਚਦੇ ਹੋਏ ਇਹ ਕਹਿ ਰਹੇ ਸੀਗੇ ਕਿ ਸਾਡੇ ਜ਼ਾਲਮ ਰਾਜੇ ਨੂੰ ਇੱਕ ਸਾਡਾ ਬਜ਼ੁਰਗ ਨੇਤਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਨਜ਼ਰ ਨਹੀਂ ਆ ਰਿਹਾ ਤੇ ਉਹ ਕਾਹਦਾ ਸਾਡਾ ਰਾਜਾ ਹੈ। ਉਹ ਸੋਚ ਮੁਤਾਬਕ ਹੀ ਉੱਥੇ ਬੈਠਿਆਂ ਇਹਨਾਂ ਨੂੰ ਅਟੈਕ ਆਇਆ। ਉਹਦੇ ਤੋਂ ਬਾਅਦ ਅਸੀਂ ਆਪਣਾ ਜ਼ੋਰ ਲਾਇਆ, ਇਹਨਾਂ ਨੂੰ ਹਸਪੀਟਲ ਲੈ ਕੇ ਗਏ ਆ ਔਰ ਕੱਲ੍ਹ ਸ਼ਾਮੀ ਚਾਰ ਵਜੇ ਹਸਪੀਟਲ ਇਹਨਾਂ ਦੀ ਡੈਥ ਹੋ ਗਈ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੂੰ ਬਹੁਤ ਵੱਡਾ ਧੱਕਾ ਲੱਗਾ। ਸਾਡੇ ਪ੍ਰਧਾਨ ਦਿਲਬਾਗ ਸਿੰਘ ਪੱਬਾ ਵਾਲੀ ਇੱਥੇ ਬਿਲਕੁਲ ਨਜ਼ਦੀਕ ਨੇ, ਉਹਨਾਂ ਦੱਸਿਆ ਕਿ ਜਦੋਂ ਮੈਂ ਫੋਨ ਕੀਤਾ ਸਰਦਾਰ ਦਿਲਬਾਗ ਸਿੰਘ ਗੇਟ ਅੱਗੇ ਮਿਲਿਆ। ਇਸ ਕਰਕੇ ਇਹੋ ਜਿਹੇ ਵਰਕਰ ਜਥੇਬੰਦੀਆਂ ਨੂੰ ਮਿਲਣੇ ਬੜੇ ਔਖੇ ਹੁੰਦੇ ਆ ਤੇ ਬੜੇ ਚਿਰ ਬਾਅਦ ਜਾ ਕੇ ਵਰਕਰ ਤਿਆਰ ਹੁੰਦਾ।
ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਰੱਬ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਕਿ ਪਰਿਵਾਰ ਨੂੰ ਜੋ ਪਹਿਲਾਂ ਸ਼ਹੀਦਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਨੇ, ਪੱਚੀ ਲੱਖ ਰੁਪਈਆ ਮੁਆਵਜ਼ਾ, ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਔਰ ਸਾਡੇ ਵੀਰ ਦਿਲਬਾਗ ਸਿੰਘ ਪੱਬਾਰਾਲੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ, ਜਿਹਦੀ ਕਾਰਵਾਈ ਵਾਸਤੇ ਅਸੀਂ ਆਪਣੇ ਵੱਲੋਂ ਫਾਈਲ ਬਣਾ ਕੇ ਐਸਡੀਐਮ ਸਾਹਿਬ ਨੂੰ ਦੇ ਚੁੱਕੇ ਹਾਂ ਡੇਰਾ ਬਾਬਾ ਨਾਨਕ ਨੂੰ। ਤੇ ਹੁਣ ਆਪਣੇ ਦਿਲਬਾਗ ਜੀ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਮਗਰ ਹੋ ਕੇ ਇਹ ਕੰਮ ਨੂੰ ਛੇਤੀ ਕਰਕੇ ਔਰ ਦੋਵਾਂ ਸਰਕਾਰਾਂ ਨੂੰ ਪਰ ਜੋ ਅਪੀਲ ਕਰਦੇ ਹਾਂ ਕਿ ਇਹ ਜੋ ਕਿਸਾਨ ਸ਼ਹੀਦ ਹੋਇਆ, ਇਹ ਸ਼ਹੀਦ ਲਹਿਰ ਦੇ ਕਿਸਾਨ ਨੂੰ ਉਹਦਾ ਬਣਦਾ ਹੱਕ ਦਵਾਇਆ ਜਾਏ, ਤਾਂ ਕਿ ਅੱਗੇ ਆਉਣ ਵਾਲਾ ਪਰਿਵਾਰ ਜਿਹੜਾ ਹੈ ਉਹ ਬੋਝ ਆਪਣਾ ਉਠਾ ਸਕੇ। ਅਜੇ ਪੂਰਾ ਕਾਰੋਬਾਰ ਸਾਡਾ ਵੀਰ ਦਿਲਬਾਗ ਸਿੰਘ ਦੇ ਸਿਰ ਦੇ ਉੱਪਰ ਸੀਗਾ, ਬੱਚੇ ਛੋਟੇ ਨੇ, ਇਸ ਕਰਕੇ ਅਸੀਂ ਇੱਕ ਨੌਕਰੀ ਤੇ ਪੱਚੀ ਲੱਖ ਰੁਪਏ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ। ਦੋਵਾਂ ਸਰਕਾਰਾਂ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।